ਕਹਿੰਦੇ ਨੇ ਜਾਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਇ। ਇਹ ਵਾਕਿਆ ਨਵੀਂ ਮੁੰਬਈ ਦੇ ਬੇਲਾਪੁਰ ਸਟੇਸ਼ਨ ਤੇ ਸੋਮਵਾਰ ਨੂੰ ਵੇਖਣ ਨੂੰ ਮਿਲਿਆ। ਇੱਥੇ ਇੱਕ 50 ਸਾਲਾ ਔਰਤ ਦੀ ਜਾਨ ਚਮਤਕਾਰੀ ਢੰਗ ਨਾਲ ਬਚ ਗਈ। ਉਹ ਪਟੜੀ ਤੇ ਡਿੱਗ ਪਈ ਤੇ ਇੱਕ ਰੇਲ ਗੱਡੀ ਉਸਦੇ ਉੱਪਰੋਂ ਲੰਘ ਗਈ, ਪਰ ਇਸ ਦੇ ਬਾਵਜੂਦ ਉਹ ਸਹੀ ਸਲਾਮਤ ਉੱਠ ਖੜ੍ਹੀ। ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੀ ਘਟਨਾ ਦੀ ਵੀਡੀਓ ਵਿੱਚ ਰੇਲ ਗੱਡੀ ਨੂੰ ਬੈਕ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਸਾਰੇ ਲੋਕ ਬੜੀ ਹੈਰਾਨੀ ਨਾਲ ਪਟੜੀ ਵੱਲ ਦੇਖ ਰਹੇ ਸਨ। ਫਿਰ ਰੇਲ ਗੱਡੀ ਹੇਠੋਂ ਔਰਤ ਉੱਠ ਖੜ੍ਹੀ ਹੁੰਦੀ ਹੈ। Train ਪਿੱਛੇ ਹੁੰਦੇ ਹੀ ਉਹ ਇੱਕਦਮ ਉੱਠਦੀ ਹੈ ਤੇ ਸਿੱਧੀ ਬੈਠ ਜਾਂਦੀ ਹੈ। ਇਸ ਦੌਰਾਨ ਅਧਿਕਾਰੀ ਮਦਦ ਕਰਨ ਲਈ ਉਸ ਵੱਲ ਦੌੜੇ। ਰਿਪੋਰਟਾਂ ਮੁਤਾਬਕ ਔਰਤ ਨੇ ਆਪਣੀ ਦੋਵੇਂ ਲੱਤਾਂ ਗੁਆ ਦਿੱਤੀਆਂ ਨੇ, ਪਰ ਜਾਨ ਬਚ ਗਈ। ਘਟਨਾ ਬੇਲਾਪੁਰ ਸਟੇਸ਼ਨ ਤੇ ਸਵੇਰੇ 10 ਵਜੇ ਵਾਪਰੀ, ਜਦੋਂ ਔਰਤ ਥਾਣੇ ਜਾਣ ਵਾਲੀ ਟ੍ਰੇਨ ਦੀ ਉਡੀਕ ਕਰ ਰਹੀ ਸੀ। ਬੀਤੀ ਦਿਨੀ ਬਾਰਿਸ਼ ਕਾਰਨ ਸ਼ਹਿਰ ਭਰ ਦੀਆਂ ਪਟੜੀਆਂ ਤੇ ਪਾਣੀ ਭਰ ਜਾਣ ਕਾਰਨ ਟ੍ਰੇਨਾਂ ਦੇਰੀ ਨਾਲ ਚੱਲ ਰਹੀਆਂ ਸਨ। ਇਸ ਦੌਰਾਨ ਪਲੇਟਫਾਰਮ ਤੇ ਭਾਰੀ ਭੀੜ ਹੋਣ ਕਾਰਨ ਔਰਤ ਤਿਲਕ ਕੇ ਪਟੜੀ ਤੇ ਡਿੱਗ ਗਈ ਤੇ ਟ੍ਰੇਨ ਉਸ ਦੇ ਉੱਪਰੋਂ ਲੰਘ ਗਈ। ਰੇਲਵੇ ਅਧਿਕਾਰੀਆਂ ਨੇ ਦੱਸਿਆ, ਔਰਤ ਦੀ ਜਾਨ ਬਚਾਉਣ ਲਈ ਰੇਲ ਗੱਡੀ ਨੂੰ ਬੈਕ ਕੀਤਾ ਗਿਆ ਅਤੇ ਰੇਲਵੇ ਪੁਲਿਸ ਅਧਿਕਾਰੀਆਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। Bureau report, ABP Sanjha.